ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ।
ਹਾਂਜੀ, ਉਹਨਾਂ
ਵੀਡੀਓ ਚਲਾਈ ਹੈ, ਉਸ ਵੀਡੀਓ ਦੇ ਵਿੱਚ ਜਦੋਂ ਸਾਡੀ ਲੜਕੀ ਇਕੱਲੀ ਅੰਦਰ ਜਾਂਦੀ ਹੈ ਤੇ ਪਹਿਲਾਂ ਉਹਨੂੰ ਮੈਡਮ ਵੱਲੋਂ ਕੁੱਟਮਾਰ ਕੀਤੀ ਹੈ, ਉਹਦੇ ਬਾਅਦ ਉਹਨਾਂ ਨੂੰ ਬੁਲਾਉਂਦੀ ਹੈ।
नहीं, ये सारा कुछ झूठ है सर, कुछ भी सच नहीं है इसमें।
ਜਦੋਂ ਅੰਦਰ ਆਈ ਸੀ, ਪਹਿਲੀ ਵਾਰ ਲੜਕੀ ਆਈ ਸੀ ਅੰਦਰ?
ਹਾਂਜੀ, ਆਪਣੇ ਹਸਬੈਂਡ ਦੇ ਨਾਲ ਆਈ ਸੀਗੀ, ਉਹ ਅਕੇਲੇ ਨਹੀਂ ਆਈ ਸੀ ਕਿ ਆਪਣੇ ਹਸਬੈਂਡ ਦੇ ਨਾਲ ਆਈ ਸੀਗੀ।
ਤੇ ਉਹਨਾਂ ਨੇ ਮਾਰ ਤੁਹਾਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ।
ਹਾਂਜੀ, उन्होंने मेरे से फ़ोन लेने के बाद ही मेकअप को लेके इशू किया, उसके बाद उन्होंने गाली गलौज स्टार्ट किया।
आपको मालूम है कि क्या हुई है?
कार्रवाई जया मैम ने अभी हमें बताया, जया मैम से हमारी थोड़ी देर पहले।
ਹਮਲਾ ਜਿਹੜਾ ਹੋਇਆ, ਜਿਸ ਦੀ ਵੀਡੀਓ ਵਾਇਰਲ ਹੋਈ ਹੈ ਤੇ ਵਾਇਰਲ ਹੋਣ ਤੋਂ ਬਾਅਦ ਅੱਜ ਸਮੂਹ ਸਲੂਨ ਦੇ ਜਿਹੜੇ ਮਾਲਿਕ ਹੈ ਰੋਪੜ ਦੇ ਜਿਹੜੇ, ਉਹ ਸਾਰੇ ਇਕੱਤਰ ਹੋਏ ਆ ਉਹਦੇ ਵਿੱਚ।
मोर्चा जिंदाबाद। दोषियों को, दोषियों को, दोषियों को अरेस्ट करो, अरेस्ट करो, अरेस्ट करो, अरेस्ट करो, अरेस्ट करो, अरेस्ट करो, अरेस्ट। नारी शक्ति जिंदाबाद, नारी शक्ति जिंदाबाद, नारी शक्ति जिंदाबाद, नारी शक्ति जिंदाबाद, महिला मोर्चा जिंदाबाद, महिला मोर्चा जिंदाबाद, महिला मोर्चा जिंदाबाद। दोषियों को अरेस्ट करो, अरेस्ट करो, अरेस्ट करो।
ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਬੇਲਾ ਚੌਂਕ ਵਿਖੇ ਮੌਜੂਦ ਹਾਂ, ਜਿੱਥੇ ਸਭ ਨੂੰ ਪਤਾ ਹੈ ਕਿ ਇੱਕ ਸਲੂਨ ਦੇ ਓਨਰ ਦੇ ਉੱਤੇ ਇੱਕ ਜਾਨਲੇਵਾ ਹਮਲਾ ਜਿਹੜਾ ਹੋਇਆ, ਜਿਸ ਦੀ ਵੀਡੀਓ ਵਾਇਰਲ ਹੋਈ ਹੈ ਤੇ ਵਾਇਰਲ ਹੋਣ ਤੋਂ ਬਾਅਦ ਅੱਜ ਸਮੂਹ ਸਲੂਨ ਦੇ ਜਿਹੜੇ ਮਾਲਿਕ ਹੈ ਰੋਪੜ ਦੇ ਜਿਹੜੇ, ਉਹ ਸਾਰੇ ਇਕੱਤਰ ਹੋਏ ਆ। ਉਹਨਾਂ ਦੇ ਵਿੱਚ ਲੇਡੀਜ਼ ਜੈਂਟਸ ਸਾਰੇ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਦੇ ਪਾਸ ਬਹੁਤ ਸਾਰੇ ਜਿਹੜੇ ਲੋਕ ਆਉਂਦੇ ਨੇ ਜਾਂ ਔਰਤਾਂ ਆਉਂਦੀਆਂ ਨੇ। ਪਰ ਹੁਣ ਜਦੋਂ ਸਖਤ ਜਿਹੜੀ ਆ ਵੀਡੀਓ ਵਾਇਰਲ ਹੋਈ ਹੈ, ਉਹਦੇ ਬਾਅਦ ਇੱਕ ਡਰ ਪੈਦਾ ਹੋ ਗਿਆ ਵੀ ਇਸ ਤਰ੍ਹਾਂ ਇਹਨਾਂ ਨਾਲ ਹੋਇਆ ਜਾਂ ਕਿਸੇ ਹੋਰ ਨਾਲ ਵੀ ਹੋ ਸਕਦਾ ਹੈਗਾ। ਪਰ ਲੇਕਿਨ ਇੱਕ ਦੁੱਖ ਦੀ ਗੱਲ ਇਹ ਵੀ ਹੈਗੀ ਹੈ ਕਿ ਇਹ ਮਾਮਲਾ 15 ਦਿਨ ਪੁਰਾਣਾ ਹੈ ਤੇ ਕੱਲ ਪਰਸੋਂ ਜਾ ਕੇ ਜਿਹੜਾ ਇਹਦਾ ਪਰਚਾ ਦਰਜ ਹੋਇਆ। ਤੇ ਸਾਡੇ ਪਿੱਛੇ ਬਿਲਕੁਲ ਦਿਖਾਓ ਸਾਰਾ ਕੈਮਰੇ ਦੇ ਵਿੱਚ, ਸਾਰੇ ਜਿਹੜੇ ਸਲੂਨ ਮਾਲਿਕ ਔਰ ਸਲੂਨ ਤੇ ਕੰਮ ਕਰਨ ਵਾਲੇ ਲੜਕੇ ਲੜਕੀਆਂ ਇੱਥੇ ਮੌਜੂਦ ਹੈ। ਤੇ ਜਿਵੇਂ ਕਿ ਵੀਡੀਓ ਦੇ ਵਿੱਚ ਆਪਾਂ ਦੇਖ ਪਾ ਰਹੇ ਹਾਂ ਕਿ ਕਿੰਨੀ ਬੇਦਰਦੀ ਨਾਲ ਇੰਨੀ ਤੇਜ਼ ਉਹਨਾਂ ਤੇ ਹਮਲਾ ਕੀਤਾ ਗਿਆ ਕਿ ਜਿਵੇਂ ਕਿ ਉਹਨਾਂ ਨੂੰ ਖਤਮ ਹੀ ਕਰ ਦੇਣਾ ਹੁੰਦਾ। ਹਾਂਜੀ ਮੈਡਮ ਜੀ, ਅੱਜ ਦਾ ਜਿਹੜਾ ਇਕੱਠ ਹੈ, ਕਿਵੇਂ ਤੁਸੀਂ ਕਿਆ ਕਹੋਗੇ?
मैं बस यही कहना चाहती हूँ, हम सारे इसीलिए इकट्ठे हुए हैं। आज जया मैम के सैलून में हुआ है, कल आज अगर हमने उनके खिलाफ कुछ नहीं करा तो सबकी हिम्मत बढ़ेगी। कोई भी आकर के किसी भी सैलून में ऐसे कोई भी कांड कर सकता है, कुछ भी कर सकता है, है ना? तो इसीलिए हम इस बात को यहीं पे ही कुछ ना कुछ तो करना है, उसको अरेस्ट करके और उसके खिलाफ जो भी कार्रवाई होनी है, अरेस्ट करने के बाद में वो कार्रवाई हो ही जाए और जया मैम को इंसाफ।
जो कार्रवाई उस पर हुई है उन पे आपको मालूम है कि क्या हुई है?
कार्रवाई जया मैम ने अभी हमें बताया, जया मैम से हमारी थोड़ी देर पहले ही बात हुई थी, तो जया मैम ने ये कहा है कि मैंने रिपोर्ट लिखाई है, रिपोर्ट तो लिखवा दी है, अभी तक अरेस्ट नहीं हुआ है। अरेस्ट करना है उनको।
ਅਰੈਸਟ ਨਹੀਂ।
हाँ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਹੈ ਕਿ ਹਾਲੇ ਤੱਕ ਮੇਰੇ ਹਿਸਾਬ ਨਾਲ ਕਿਸੇ ਨੂੰ ਵੀ ਨਹੀਂ ਪਤਾ ਹੋਣਾ ਵੀ ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਹੋਇਆ ਜਾਂ ਨਹੀਂ ਹੋਇਆ। ਪਤਾ ਹੈ ਤੁਹਾਨੂੰ ਕੁਝ?
ਮੈਨੂੰ ਕੁਛ ਨਹੀਂ
ਤੁਸੀਂ FIR ਦੀ ਕਾਪੀ ਲਈ ਨਹੀਂ ਹੈ?
ਹਲੇ ਮੇਰੇ ਕੋਲ ਹੈ ਨਹੀਂ।
3 साल की सजा का बनता है।
ਤੇ ਜੱਜ ਨਹੀਂ ਹੈ, ਪਰ ਲੇਕਿਨ ਕਹਿਣ ਦਾ ਮਤਲਬ ਇਹ ਹੈ ਵੀ ਪਹਿਲਾਂ ਸਾਨੂੰ ਇਹ ਤਾਂ ਪਤਾ ਲੱਗੇ ਵੀ ਕਿਹੜੇ ਤਹਿਤ ਮਾਮਲਾ ਦਰਜ ਹੋਇਆ, ਕੀ ਕਾਨੂੰਨ ਹੈ। ਮੈਡਮ ਜੀ, ਤੁਹਾਨੂੰ ਲੱਗਿਆ ਪਤਾ ਕੁਝ?
ਸਰ, ਉਹਨਾਂ ਦੇ ਉੱਪਰ ਨਾ, ਚਾਰਾਂ ਦੇ ਉੱਪਰ ਜਿਹੜੀ FIR ਦਰਜ ਬਿਲਕੁਲ ਹੋ ਚੁੱਕੀ ਹੈ। ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਇੱਕ ਇਹ ਹੁੰਦਾ ਕਿ ਪਾਰਟ ਆਫ ਇਨਵੈਸਟੀਗੇਸ਼ਨ ਹੁੰਦਾ ਵੀ ਉਹਨਾਂ ਨੇ ਇਨਵੈਸਟੀਗੇਸ਼ਨ ਕਰਨੀ ਹੁੰਦੀ ਹੈ, ਕਿਉਂਕਿ ਉਹਨਾਂ ਦੇ ਲਈ ਦੋਨਾਂ ਧਿਰਾਂ ਦੀ ਗੱਲ ਜਿਹੜੀ ਸੁਣਨੀ ਜ਼ਰੂਰੀ ਹੁੰਦੀ ਹੈ। ਬਾਕੀ ਅਸੀਂ ਮਤਲਬ ਜਿਆ ਦੀ ਜਿਨ੍ਹਾਂ ਦੇ ਨਾਲ ਇਹ ਹਾਦਸਾ ਹੋਇਆ ਹੈ, ਉਹ ਅੱਜ ਉਹਨਾਂ ਨੇ ਮੈਨੂੰ ਕਾਲ ਕਰਕੇ ਇੱਥੇ ਬੁਲਾਇਆ ਹੈ। ਸਮੂਹ ਜਿਹੜੇ ਸਲੂਨ ਵਾਲੇ ਇੱਥੇ ਇਕੱਠੇ ਹੋਏ ਨੇ, ਇਹਨਾਂ ਦੀ ਮੰਗ ਇਹੀ ਹੈ ਵੀ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਹੈ ਉਹ ਅੱਜ ਦੀ ਅੱਜ ਹੀ ਹੋਵੇ, ਕਿਉਂਕਿ ਆਲਰੇਡੀ 15-16 ਦਿਨ ਬੀਤ ਚੁੱਕੇ ਨੇ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਵੀ ਕਿਸੇ ਵੀ ਨਾਰੀ ਦੇ ਨਾਲ ਕੋਈ ਅਤਿਆਚਾਰ ਹੁੰਦਾ ਹੈ ਤਾਂ ਇਹ ਨਹੀਂ ਹੈ ਵੀ ਹੋਰ ਔਰਤਾਂ ਜਿਹੜੀਆਂ ਪਿੱਛੇ ਹਟ ਜਾਣ, ਸਾਰੀਆਂ ਔਰਤਾਂ ਨੂੰ ਇਕੱਠੇ ਹੋ ਕੇ ਜਿਹੜਾ ਉਹਨਾਂ ਦਾ ਉਹ ਕਰਨਾ ਚਾਹੀਦਾ। ਤੇ ਦੂਜੀ ਗੱਲ, ਆਂਢੀ ਗੁਆਂਢੀ ਦੇ ਨਾਲ ਵਿਗਾੜਨੀ ਨਹੀਂ ਚਾਹੀਦੀ। ਆਂਢੀ ਗੁਆਂਢੀ ਮੌਕੇ ਤੇ ਕੰਮ ਆਉਂਦੇ। ਇਹਨਾਂ ਦਾ ਵੀ ਅੱਜ ਗੁਆਂਢੀਆਂ ਨੇ ਇਹਨਾਂ ਦੀ ਜਾਨ ਬਚਾਈ ਹੈ, ਜਿਵੇਂ ਕਿ ਅਸੀਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ। ਔਰ ਇੱਕ ਦੋ ਤਿੰਨ ਲੇਡੀਜ਼ ਦੇ ਵਿੱਚ ਵਿੱਚ ਪੈ ਕੇ ਉਸ ਔਰਤ ਬੰਦੇ ਨੇ ਜਿਹੜਾ ਇਹਨਾਂ ਨੂੰ ਜਿਹੜਾ ਮਾਰ ਕੁੱਟ ਹੋਣ ਤੋਂ ਬਚਾਇਆ ਹੈ। ਤੇ ਮੈਂ ਚਾਹੁੰਦਾ ਕਿ ਬਿਲਕੁਲ ਵੀ ਚੰਗੇ ਇਨਸਾਨ ਕੋਈ ਵੀ ਹੋ ਸਕਦੇ, ਕਿਸੇ ਵੀ ਭੇਸ ਦੇ ਵਿੱਚ ਹੋ ਸਕਦੇ, ਉਹਨਾਂ ਦੀ ਜਿਹੜੀ ਮਦਦ ਕਰਨੀ ਚਾਹੀਦੀ ਹੈ। ਤੇ ਅੱਜ ਦਾ ਜਿਹੜਾ ਇਕੱਠ ਹੈ, ਮੈਂ ਚਾਹੁੰਦਾ ਕਿ ਇਹ ਕਰ ਰਿਹਾ ਵੀ ਨਾਰੀ ਸ਼ਕਤੀ ਕਿਸੇ ਤੋਂ ਘੱਟ ਨਹੀਂ ਹੈਗੀ ਹੈ। ਨਾਰੀ ਸ਼ਕਤੀ ਜਾਣੀ ਕਿ ਜਿਵੇਂ ਕਿ ਅੱਜ ਸਲੂਨ ਮਾਲਕ ਹੈ ਸਾਰੇ, ਇਹ ਸਲੂਨਾਂ ਦੇ ਨਾਲ ਧੱਕਾ ਹੋਇਆ, ਕੱਲ੍ਹ ਨੂੰ ਹੋਰ ਵੀ ਦੁਕਾਨਦਾਰ ਕਰਦੇ ਆ, ਕਈ ਦੁਕਾਨਾਂ ਕਰਦੇ ਆ ਲੋਕ। ਤੇ ਹਾਂਜੀ ਮੈਡਮ ਜੀ, ਕਿਵੇਂ ਦੇਖਦੇ ਹੋ? ਪਰ ਪਤਾ ਸਾਰੇ ਮਾਮਲੇ ਦਾ
ਹਾਂਜੀ ਸਰ, ਪਤਾ ਹੈ ਮੈਨੂੰ ਸਾਰੇ ਮਾਮਲੇ।
ਕਹਿਣਾ ਚਾਹੋਗੇ? ਜਿਹੜੀ ਵੀਡੀਓ ਦੇਖੀ ਹੈ ਤੁਸੀਂ, ਕਿਵੇਂ ਲੱਗਿਆ ਵੀਡੀਓ ਦੇ ਵਿੱਚ, ਕਿਆ ਦੇਖਿਆ ਤੁਸੀਂ?
ਹਾਂਜੀ ਸਰ। ਵੀਡੀਓ 'ਚ ਤਾਂ ਇਹੀ ਦੇਖਿਆ ਸਰ ਕਿ ਜੋ ਹੋਇਆ ਨਾ ਇਨਸਾਫੀ ਹੋਈ ਹੈ ਤੇ ਇਹਦਾ ਇਨਸਾਫ ਹੋਣਾ ਚਾਹੀਦਾ ਹੈ। ਗਲਤ ਹੋਇਆ ਇੱਦਾਂ ਤਾਂ ਜੇ ਅੱਜ ਇਸ ਲੜਕੀ ਨਾਲ ਹੋਇਆ, ਕੱਲ੍ਹ ਹੋਰ ਕਿਸੇ ਨਾਲ ਵੀ ਹੋ ਸਕਦਾ ਹੈ। ਧੱਕਾ ਸਰੇਆਮ ਧੱਕਾ ਹੋਇਆ ਹੈ ਤੇ ਵੀਡੀਓ ਵਿੱਚ ਪੂਰਾ ਦਿਖ ਰਿਹਾ ਸਾਰਾ ਕੁਝ।
ਹਾਂਜੀ, ਸਲੂਨ ਮਾਲਕ ਕੋਈ ਹੋਰ ਵੀ ਅੱਗੇ ਆਓ ਜਰਾ ਥੋੜ੍ਹਾ। ਭਾਈ ਸਾਹਿਬ ਅੱਗੇ ਆ ਜਾਓ, ਇੱਧਰ ਆ ਜਾਓ, ਅੱਗੇ ਆ ਜਾਓ। ਹਾਂਜੀ ਹਾਂਜੀ, ਤੁਸੀਂ ਵੀ ਸਲੂਨ ਵਾਲੇ ਸਾਰੇ? ਹਾਂਜੀ, ਆ ਜਾਓ ਆ ਜਾਓ, ਕੋਈ ਗੱਲ ਨਹੀਂ। ਤੇ ਮੈਡਮ ਇੱਕ ਗੱਲ ਦੱਸੋ ਵੀ
ਸਾਰਿਆਂ ਨੂੰ ਪਤਾ ਹੈ ਕਿ ਸੀਸੀਟੀਵੀ ਕੈਮਰੇ ਸਾਰੀਆਂ ਦੁਕਾਨਾਂ ਤੇ ਲੱਗੇ ਪਏ ਹੈ, ਫਿਰ ਵੀ ਇਹ ਪਤਾ ਹੁੰਦੇ ਸੁਣਦੇ ਵੀ ਉਹਨਾਂ ਨੇ ਇਹ ਹਰਕਤ ਕੀਤੀ ਹੈ ਤੇ ਬਹੁਤ ਹੀ ਸ਼ਰਮਨਾਕ ਹਰਕਤ ਹੈ ਤੇ उन्हें ਜ਼ਰੂਰ ਗ੍ਰਿਫਤਾਰ ਕਰਵਾना चाहिए, हमारी यही मांग है।
ਸਾਡੀਆਂ ਵੀਡੀਓ ਜਿਹੜੇ ਚੱਲੀਆਂ ਕਿੰਤੂ ਪਰੰਤੂ ਸਾਡੀ ਖਬਰਾਂ ਦੇ ਵੀ ਹੋਇਆ ਏ ਕਿ ਤੁਸੀਂ ਇਹ ਖਬਰ ਕਿਉਂ ਚਲਾਈ, ਇਹਨੂੰ ਹਟਾ ਦਿਓ ਜਾਂ ਕੁਛ ਕਿਉਂ ਚਲਾਈ ਹੈ।
ਕਿ ਉਹਨਾਂ ਨੇ ਇਹ ਹਰਕਤ
यहाँ तक लड़ पाई हूँ, आ पाई हूँ। मैम ने मेरा बहुत ज़्यादा सपोर्ट किया है, यहाँ तक उन्होंने ही मेरा अकेला साथ दिया।
ਪਰ ਇੱਕ ਗੱਲ ਹੋਰ ਹੈ, ਜੇ ਤੁਸੀਂ ਜਦੋਂ ਦਾਖਲ ਹੋਏ ਸੀਗੇ ਤੇ ਕਿਸੇ ਮੀਡੀਆ ਪਰਸਨ ਦਾ ਕੋਈ ਸਪੋਰਟ ਲੈ ਲੈਂਦੇ ਤਾਂ ਪਰਚਾ ਇੰਨਾ ਦੇਰ ਨਹੀਂ ਲੱਗਣੀ ਸੀ।
ਨਹੀਂ ਨਹੀਂ ਸਰ, ਉਸ ਵਕਤ ਕੋਈ ਵੀ ਨਹੀਂ ਸੀਗਾ ਮੇਰੇ ਕੋਲ, ਸਿਰਫ ਮੈਮ ਸੀਗੇ ਮੇਰੇ ਨਾਲ।
ਨਹੀਂ, ਤੁਸੀਂ ਨਹੀਂ ਕਰੇ ਸਾਨੂੰ ਸਪੋਰਟ?
ਐਕਚੁਅਲੀ ਇਹ ਬਹੁਤ ਜ਼ਿਆਦਾ ਨਾ ਉਸ ਟਾਈਮ ਘਬਰਾਈ ਹੋਈ ਸੀ ਕਿਉਂਕਿ ਸਿਚੁਏਸ਼ਨ ਐਵੇਂ ਦੀ ਕ੍ਰੀਏਟ ਹੋ ਗਈ ਸੀਗੀ, ਇਹਦੇ ਸਿਰ 'ਚ ਵੀ ਉਹਨਾਂ ਨੇ ਵਾਰ ਕੀਤੇ ਹੋਏ ਸੀਗੇ, ਤਾਂ ਉਸ ਟਾਈਮ ਇਹ ਮੈਂਟਲੀ ਸਿਚੁਏਸ਼ਨ ਉਹਦੇ ਐਵੇਂ ਦੀ ਹੈ ਨਹੀਂ ਸੀ ਕਿ ਅਸੀਂ ਕੁਝ ਬਹੁਤ ਜ਼ਿਆਦਾ ਅੱਗੇ ਤੱਕ ਕਰ ਪਾਉਂਦੇ।
ਉਹ ਮੀਟਿੰਗਾਂ ਵੀ ਹੋਈਆਂ ਸੀ ਤੁਹਾਡੇ ਵਿੱਚ ਵਿੱਚ ਨੂੰ ਉਹਦੇ ਨਾਲ, ਉਹਨਾਂ ਨਾਲ ਜਿਹੜੇ ਦੋਸ਼ੀ ਕੋਈ ਸੀ ਜਿਹਨਾਂ ਆਰੋਪੀ ਹੈ ਜਿਹੜੇ?
ਕਿਹਨਾਂ ਦੇ ਨਾਲ? ਨਹੀਂ, ਉਹਨਾਂ ਨੇ ਮਤਲਬ ਉਹ ਮੀਟਿੰਗ ਤਾਂ ਸਰ ਉਹ ਹੁੰਦੀ ਹੈ ਜਿਹੜਾ ਬੰਦਾ ਆਪਣੀ ਗਿਲਟੀ ਫੀਲ ਕਰੇ, ਮਾਫੀ ਮੰਗਣ ਦੀ ਕੋਸ਼ਿਸ਼ ਕਰੇ, ਹਨਾ। ਉਹ ਤਾਂ ਮਤਲਬ ਬਿਲਕੁਲ ਇੰਨਾ ਵੱਡਾ ਇੱਕ ਜ਼ੁਰਮ ਕਰਕੇ ਉਹ ਝੁਕਣ ਨੂੰ ਤਿਆਰ ਨਹੀਂ ਸੀਗੇ, ਤਾਂ ਉਹ ਮੀਟਿੰਗਸ ਨੂੰ ਆਪਾਂ ਮੀਟਿੰਗਸ ਨਹੀਂ ਕਹਿ ਸਕਦੇ। ਉਹ ਤਾਂ ਇੱਕ ਵਾਰੀ ਮਤਲਬ I don't know, ਪਤਾ ਨਹੀਂ ਥਾਣੇ 'ਚ ਪਹੁੰਚੇ ਵੀ ਹੈ ਕਿ ਨਹੀਂ ਪਹੁੰਚੇ, ਉਲਟਾ ਮਾਫੀ ਮੰਗਣ ਦੀ ਬਜਾਏ ਜਿਹੜੀਆਂ ਧਮਕੀਆਂ ਦਵਾ ਰਹੇ ਆ ਉਹ ਲਹਿਦਾ। ਸੋ ਇਹ ਚੀਜ਼ਾਂ
ਚਲੋ ਵੈਸੇ ਤੁਹਾਡੀ ਗੱਲ ਠੀਕ ਹੈ ਵੀ ਗੱਲ ਜਾਂਦੀ ਹੈ ਜੇ ਸਿੱਧੇ ਤਰੀਕੇ ਦੇ ਨਾਲ ਆ ਕੇ ਉਸ ਨੂੰ ਫੀਲ ਕੀਤਾ ਜਾਣਾ ਸੀਗਾ।
ਮਾਫੀ ਮੰਗ ਉਹ ਇਹਦੇ ਸਲੂਨ 'ਚ ਦੇਖੋ ਜਾ ਸਕਦੇ ਸੀਗੇ, ਜੋ ਤੁਹਾਡੇ ਤੋਂ ਇੰਨਾ ਵੱਡਾ ਇੱਕ ਜ਼ੁਰਮ ਹੀ ਕਹਿ ਸਕਦੇ ਆ ਇਹਨੂੰ ਆਪਾਂ, ਜਦ ਹੋ ਹੀ ਗਿਆ ਸੀਗਾ, ਤੁਸੀਂ ਕੁੜੀ ਦੇ ਜਾ ਕੇ ਪੈਰਾਂ 'ਚ ਗਿਰ ਜਾਂਦੇ ਜੇ ਤੁਸੀਂ ਮਾਫੀ ਮੰਗਣ ਵਾਲੇ ਹੁੰਦੇ ਤਾਂ। ਮੈਂ ਤੁਹਾਨੂੰ ਔਨ ਮੀਡੀਆ ਵੀ ਇਹ ਗੱਲ ਕਹਿ ਰਹੀ ਹਾਂ, ਜੇ ਤੁਹਾਨੂੰ ਸ਼ਰਮ ਹੁੰਦੀ ਇੱਕ ਇਨਸਾਨੀਅਤ ਦੇ ਨਾਤੇ, ਇੱਕ ਵੂਮਨ ਹੋਣ ਦੇ ਨਾਤੇ, ਤਾਂ ਤੁਸੀਂ ਆ ਸਕਦੇ ਸੀਗੇ, ਬਟ ਤੁਸੀਂ ਇਹ ਕੋਸ਼ਿਸ਼ ਨਹੀਂ ਕੀਤੀ, ਤਾਂ ਸਾਨੂੰ ਅੱਜ ਇੱਥੇ ਖੜਨਾ ਪੈ ਰਿਹਾ ਹੈ, ਇਸ ਆਪਣੇ ਹੱਕ ਦੇ ਵਿੱਚ ਆਵਾਜ਼ ਉਠਾਣੀ ਪੈ ਰਹੀ ਹੈ।
ਬਿਲਕੁਲ ਜੀ, ਸਾਡੇ ਰਿਪੋਰਟਰਸ ਨੂੰ ਵੀ ਕੋਈ ਜ਼ਿਆਦਾ ਐਵੀਡੈਂਸ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਵੀਡੀਓ ਸਾਰਾ ਕੁਝ ਦੱਸਦੀ ਹੈ। ਅਸੀਂ ਵੀਡੀਓ ਦੇ ਆਧਾਰ ਤੇ ਹੀ ਖਬਰ ਦਿਖਾਈ ਹੈ ਤੇ ਸਾਨੂੰ ਕਿਸੇ ਦੀ ਹੋਰ ਜ਼ਿਆਦਾ ਵੀਡੀਓਜ਼ ਮੰਗਣ ਦੀ ਲੋੜ ਨਹੀਂ ਹੈਗੀ ਹੈ। ਖੁਦ ਲੋਕ ਵੀ ਦੇਖ ਰਹੇ ਆ ਵੀਡੀਓ ਕੀ ਦਿਖਾ ਰਹੀ ਹੈ, ਵੀਡੀਓ ਆਪਣੇ ਆਪ ਖੁਦ ਬੋਲਦੀ ਹੈ। ਧੰਨਵਾਦ।